ਅਸਲਾਮ ਅਲੈਕਮ। ਹਾਂਜੀ ਫੁੱਲਾਂ ਵਾਲਿਓ, ਕੀ ਹਾਲ, ਕਿੱਦਾਂ ਸਾਰੇ ਵੀਰ ਭਰਾ? ਤੇ ਮੈਂ ਤੁਹਾਡਾ ਵੀਰ ਨਦੀਮ ਭੱਟੀ, ਮੇਰਾ ਵਸਦਾ ਰਵੇ ਪੰਜਾਬ। ਲਓ ਜੀ, ਪਹਿਲੇ ਤੇ ਅਹ, ਤਮਾਮ ਮੁਸਲਮਾਨਾਂ ਨੂੰ ਮੇਰੀ ਤਰਫੋਂ ਜੀ ਈਦ ਮੁਬਾਰਕ, ਈਦ ਉਲ ਅਜ਼ਹਾ ਦੋ ਹਜ਼ਾਰ ਪੱਚੀ ਦੀ ਈਦ ਮੁਬਾਰਕ ਹੋਵੇ ਸਾਰੇ ਵੀਰਾਂ ਭਰਾਵਾਂ ਨੂੰ। ਤੇ ਭਾਈ ਕੀ ਹਾਲ ਹੈ, ਕਿੱਦਾਂ ਸਾਰੇ ਭਰਾ ਮੇਰੇ? ਤੇ ਲਓ ਜੀ, ਅਲਹਮਦੁਲਿਲਾ ਅੱਲਾ ਦਾ ਬੜਾ ਸ਼ੁਕਰ ਆ ਕਿ ਇੱਕ ਅਸੀਂ ਬੱਕਰਾ ਕਰ ਲਿਆ ਤੇ ਦੂਸਰਾ ਅਸੀਂ ਅਲਹਮਦੁਲਿਲਾ ਜੀ ਇਹ ਖੱਲ ਲਾਹੁਣ ਆਏ ਆ। ਤੇ ਸਾਡੇ ਨਾਲ ਨੇ ਸਾਡੇ ਵੀਰ ਜੀ ਸਾਡਾ ਸਾਥ ਦੇਣ ਵਾਸਤੇ ਆਬਿਦ ਡੋਗਰ। ਅਸਲਾਮ ਅਲੈਕੁਮ ਜੀ ਡੋਗਰ ਸਾਹਿਬ।
ਵਾਲੇਕੁਮ ਸਲਾਮ ਜੀ।
ਡੋਗਰ ਸਾਹਿਬ, ਕੀ ਹਾਲ ਹੈ, ਠੀਕ ਹੋ?
ਸ਼ੁਕਰ ਅਲਹਮਦੁਲਿਲਾ।
ਪਹਿਲੇ ਡੋਗਰ ਸਾਹਿਬ, ਤੁਹਾਨੂੰ ਈਦ ਮੁਬਾਰਕ ਜੀ।
ਖੈਰ ਮੁਬਾਰਕ ਭਾਈ ਤੁਹਾਨੂੰ।
ਉਧਰ ਕੈਮ ਕੈਮਰੇ ਵੱਲ ਵੇਖ ਕੇ ਤੇ ਮੇਰੇ ਭਰਾਵਾਂ ਨੂੰ ਈਦ ਮੁਬਾਰਕ ਕਹੋ ਜੀ ਸਾਰੇ।
ਜੀ ਅਸਲਾਮ ਅਲੈਕੁਮ ਜੀ, ਕੀ ਹਾਲ ਹੈ ਵੀਰ ਵਾਲੇ, ਠੀਕ ਠਾਕ ਜੇ? ਸਾਰੇ ਮੇਰੇ ਵੀਰ ਭਰਾ ਠੀਕ ਨੇ, ਫੁੱਲਾਂ ਵਾਲੇ ਵੀਰ ਸਾਰੇ? ਈਦ ਮੁਬਾਰਕ ਜੀ ਭਾਈ ਤੁਹਾਨੂੰ ਸਾਰਿਆਂ ਨੂੰ।
ਮੈਂ ਵੇਖੋ ਜੀ, ਮੈਂ ਸਾਰੇ ਭਰਾਵਾਂ ਨੂੰ ਉਦੋਂ ਵੀ ਮੰਡੀ ਦੇ ਵਿੱਚ ਗਿਆ ਆ ਤੇ ਗੱਲ ਇਹ ਆ ਕਿ ਅਹ, ਤੁਸੀਂ ਅਹ, ਮਰਜ਼ੀ ਕਰਨੀ ਹੁੰਦੀ ਆ ਆਪਣੀ, ਲੇਕਿਨ ਐਂਡ ਦੇ ਉੱਤੇ ਉਹ ਹੀ ਹੋਣਾ ਹੁੰਦਾ ਜੋ ਅੱਲਾਹ ਤਾਲਾ ਦੀ ਜ਼ਾਤ ਨੂੰ ਮਨਜ਼ੂਰ ਹੁੰਦਾ।
ਜੀ। ਹਾਂਜੀ ਹਾਂਜੀ।
ਹੁਣ ਉਦੋਂ ਵੀ ਅਸੀਂ ਇੱਕ ਇਸੇ ਬਾਰੇ ਵਲੌਗ ਦੇ ਵਿੱਚ ਗੱਲ ਕਰਦੇ ਰਹੇ ਹਾਂ ਕਿ ਇਸ ਤਰ੍ਹਾਂ ਦਾ ਰੇਟ ਰੱਖੋ। ਹੁਣ ਹਕੂਮਤ ਨੇ ਤੇ ਇਹ ਗੱਲ ਨਹੀਂ ਨਾ ਕਹੀ ਕਿ ਯਾਰ ਤੁਸੀਂ double double, triple triple rate ਕਰ ਲਵੋ।
ਹਾਂਜੀ।
ਡੋਗਰ ਸਾਹਿਬ, ਇਹ ਮੰਡੀ ਦੇ ਵਿੱਚ ਗਏ ਆ ਤੇ ਯਕੀਨ ਮੰਨੋ ਕਿ ਜਿਹੜਾ ਵੀਹ ਕਿਲੋ, ਪੱਚੀ ਕਿਲੋ ਦਾ ਬੱਕਰਾ ਆ, ਉਹਦਾ ਲੱਖ ਲੱਖ ਰੁਪਈਆ ਮੰਗਣ ਦਾ।
ਜੀ ਜੀ ਭਾਈ ਸਾਹਿਬ, ਇਸ ਤਰ੍ਹਾਂ।
ਇਸ ਤਰ੍ਹਾਂ ਹੀ ਗੱਲ ਹੈ ਨਾ ਜੀ?
ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ।
ਤੇ ਮਾੜੇ ਬੰਦੇ ਦੀ ਪਹੁੰਚ ਤੋਂ ਬਿਲਕੁਲ ਬਾਹਰ ਹੋ ਗਿਆ।
ਤੇ ਭਾਈ ਸਾਹਿਬ, ਵੱਛਾ ਦੋ ਮਣ, ਢਾਈ ਮਣ, ਛੇ ਲੱਖ।
ਸੁੰਨਤ ਸੁੰਨਤ ਇਬਰਾਹਿਮੀ ਅਦਾ ਕਰਨਾ ਹੀ ਜਿਹੜੀ ਨਾ ਮਾੜੇ ਬੰਦੇ ਵਾਸਤੇ ਉਹ ਬਹੁਤ ਜ਼ਿਆਦਾ ਔਖੀ ਹੋ ਗਈ ਹੈ।
ਸਾਢੇ ਪੰਜ ਲੱਖ। ਇਸ ਤਰ੍ਹਾਂ ਹੀ।
ਪਹਿਲੇ ਦੁਨੀਆ ਦੇ ਬੜੇ ਹਾਲਾਤ ਖਰਾਬ ਆ ਤੇ ਅਹ, ਰਹੀ ਖੂਹੀ ਕਸਰ ਜਿਹੜੀ ਆ ਇਹਨਾਂ ਨੇ ਕਰ ਦਿੱਤੀ ਹੈ।
ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਭਾਈ ਬਹੁਤ।
ਚਲੋ ਹੁਕਮ ਅਹ, ਮਹਿੰਗਾਈ ਤੇ ਚਲੋ ਅੱਗ ਲੱਗੀ, ਹਰ ਪਾਸੇ ਲੱਗੀ, ਲੇਕਿਨ ਇੰਨੀ ਨਹੀਂ ਸੀ ਲੱਗੀ ਜਿੰਨੀ ਇਹਨਾਂ ਨੇ ਵਪਾਰੀਆਂ ਨੇ ਕਰ ਦਿੱਤੀ ਹੈ।
ਬਹੁਤ ਤੇਜ਼ ਕੀਤੀ ਇਹਨਾਂ ਨੇ।
ਰਾਤੀ ਹੁਣ ਇਹ ਪਤਾ ਚੱਲਿਆ ਕਿ ਅਹ, ਸਾਡਾ ਵੀ ਅਹ, ਭਾਈ ਆ ਛੋਟਾ ਤੇ ਉਹਨੇ ਤਕਰੀਬਨ ਪੈਂਤੀ ਚਾਲੀ ਛ- ਬੱਕਰੇ ਛਤਰੇ ਲਿਆਂਦੇ ਸੀ ਉਹਨੇ। ਤੇ ਅੱਲਾ ਦਾ ਸ਼ੁਕਰ ਹੈ, ਚਲੋ ਪੂਰਿਆਂ ਪੂਰਿਆਂ ਦੇ ਵਿੱਚ ਵੀ ਜਿੱਦਾਂ ਵੀ ਮਰਜ਼ੀ ਨਿਕਲ ਗਏ, ਅੱਲਾ ਦਾ ਬੜਾ ਕਰਮ ਆ, ਚਾਰ ਪੰਜ ਰਹਿ ਗਏ ਆ।
ਹਾਂ ਜੀ।
ਤੇ ਉਹ ਕੁਛ ਅਸੀਂ ਜੀ ਹੁਣ ਇਨਸ਼ਾਅੱਲਾ ਜੀ ਇਹ ਇੱਕ ਬੱਕਰਾ ਤੇ ਕਰਕੇ ਖੱਲ ਲਾਹ ਕੇ ਅੰਦਰ ਰੱਖ ਦਿੱਤਾ। ਦੂਸਰਾ ਜਿਹੜਾ ਅਲਹਮਦੁਲਿਲਾ ਜੀ ਅਸੀਂ ਇਹਦੀ ਖੱਲ ਲਾਹੁਣ ਆਏ ਆ ਇਨਸ਼ਾਅੱਲਾ। ਇਹਦੇ ਬਾਅਦ ਜੀ ਇਹ ਚਾਰ ਹੈ ਡੋਗਰ ਸਾਹਿਬ ਹੋਰ?
ਹਾਂਜੀ, ਇਹ ਪੰਜ ਹਾਜੀ ਸਾਹਿਬ।
ਪੰਜ ਜਿਹੜੇ ਨੇ ਅਲਹਮਦੁਲਿਲਾ ਬੱਕਰੇ ਅਜੇ ਹੋਰ ਹੈਗੇ ਆ, ਯਾਨੀ ਦੋ ਇਹ ਹੋ ਗਏ ਤੇ ਪੰਜ ਉਹ ਜੀ। ਅਸੀਂ ਅੱਲਾ ਦਾ ਸ਼ੁਕਰ, ਅੱਲਾ ਦੀ ਜ਼ਾਤ ਦਾ ਲੱਖ ਵਾਰੀ ਸ਼ੁਕਰ ਅਦਾ ਕਰਨੇ ਆ। ਤੇ ਮੈਂ ਆਪਣੇ ਭਰਾਵਾਂ ਨੂੰ ਅ, ਅ, ਅ- ਅਗਲੀ ਵਾਰ ਵੀ ਜਿਹੜੇ ਸਾਡੇ ਵਪਾਰੀ ਨੇ, ਅਸੀਂ ਉਹਨਾਂ ਵਾਸਤੇ ਵੀ
ਜੋ ਲੱਭਦਾ ਤੁਹਾਨੂੰ ਲੈ ਲਿਆ ਕਰੋ।
ਹਾਂਜੀ।
ਹੁਣ ਉੱਥੇ ਤੁਸੀਂ ਆਂਦੇ ਫ੍ਰੀ ਲੈ ਜਾਓ, ਹੁਣ ਕੋਈ ਲੈਣ ਨਹੀਂ ਦਿਆ ਰਾਤੀ ਮੰਡੀ।
ਰਾਤੀ ਨਹੀਂ ਨਾ ਲੈਣ ਦਿਆ ਕੋਈ ਵੀ।
ਆਂਦੇ ਕੋਈ ਲੈ ਜਾਏ, ਫ੍ਰੀ ਲੈ ਜਾਏ ਯਾਰ।
ਲਓ ਜੀ, ਵੱਛੇ ਜਿਹੜੇ ਨੇ ਉਹਦਾ ਤੇ ਬਿਲਕੁਲ ਹੀ ਅ, ਜਾਂਦਾ ਰਿਹਾ ਰੇਟ ਸਾਰਾ ਬਿਲਕੁਲ ਡਿੱਗ ਗਿਆ, ਲੇਕਿਨ ਬੱਕਰਿਆਂ ਦਾ ਚਲੋ ਅ, ਨਾ ਉੱਨੀ ਵੀਹ ਰਿਹਾ ਆ, ਚਲੋ ਉੱਤੇ ਥੱਲੇ ਰਿਹਾ, ਲੇਕਿਨ ਨਾ ਗੱਲ ਇਹ ਹੈ ਕਿ ਜਿਹੜਾ ਜਿਹੜਾ ਉਹ ਡੇਢ ਡੇਢ ਲੱਖ ਰੁਪਇਆ ਮੰਗਦੇ ਸੀ, ਰਾਤੀ ਉਹਨਾਂ ਦੇ ਮੂੰਹੋਂ ਸੱਤਰ ਸੱਤਰ, ਅੱਸੀ ਅੱਸੀ ਹਜ਼ਾਰ ਰੁਪਇਆ ਆਪਣੇ ਮੂੰਹੋਂ ਮੰਗਦੇ ਸੀ ਉਹਨਾਂ ਦਾ ਹੀ। ਤੇ ਇਹੋ ਹੀ ਜੇ ਤੁਸੀਂ ਇਹ, ਅ, ਇੱਕ ਮੁਸਲਮਾਨ ਵਾਸਤੇ, ਇੱਕ ਉਮਤ ਮੁਸਲਮਾਨ ਵਾਸਤੇ ਜੇ ਤੁਸੀਂ ਥੋੜਾ ਜਿਹਾ ਥੋੜੀ ਆਸਾਨੀ ਪੈਦਾ ਕਰੋ। ਤੇ ਮੈਂ ਉਦੋਂ ਵੀ ਇਹ ਗੱਲ ਕੀਤੀ ਸੀ ਕਿ ਮੁਸਲਮਾਨਾਂ ਵਾਸਤੇ ਨਾ ਥੋੜ੍ਹੀ ਜਿਹੀ ਆਸਾਨੀ ਪੈਦਾ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦਾ ਕੰਮ ਰੱਖੋ ਕਿ ਯਾਰ ਜਿਹਦੇ ਨਾਲ ਤੁਹਾਨੂੰ ਵੀ ਨੁਕਸਾਨ ਨਾ ਹੋਵੇ ਤੇ ਅਗਲੇ ਨੂੰ ਵੀ ਫਾਇਦਾ ਹੋ ਜਾਵੇ ਯਾਰ, ਦੋਵਾਂ ਦਾ ਹੀ ਜਿਹੜਾ ਸੌਰ ਜਾਵੇ।
ਇਸ ਤਰ੍ਹਾਂ ਹੀ ਹਾਜੀ ਸਾਹਿਬ।
ਇਸ ਤਰ੍ਹਾਂ ਹੀ ਗੱਲ ਹੈ ਡੋਗਰ ਸਾਹਿਬ?
ਇੰਜ ਹੀ, ਇੰਜ ਹੀ, ਇੰਜ ਹੀ ਸਾਹਿਬ।
ਤੇ ਜਦੋਂ ਤੁਸੀਂ ਸਿਰਫ ਆਪਣਾ ਹੀ ਸੋਚਣਾ ਆ ਤੇ ਫਿਰ ਅੱਲਾਹ ਤਾਲਾ ਦੀ ਜ਼ਾਤ ਵੀ ਫਿਰ ਵੇਖੋ ਜੀ, ਮਾੜੇ ਬੰਦੇ ਨੂੰ ਵੀ ਤੇ ਅੱਲਾਹ ਤਾਲਾ ਦੀ ਜ਼ਾਤ ਨੇ ਬਣਾਇਆ ਨਾ।
ਇੰਜ ਹੀ, ਇੰਜ ਹੀ। ਇੰਜ ਹੀ, ਇੰਜ ਹੀ ਹਾਜੀ ਸਾਹਿਬ। ਤੁਸੀਂ ਕਿਸੇ ਦਾ ਖਿਆਲ ਰੱਖੋਗੇ, ਅੱਲਾਹ ਤੁਹਾਡਾ ਰੱਖੇਗਾ।
ਕਿ ਕਿਸੇ ਦਾ ਖਿਆਲ ਰੱਖੇਗਾ ਤੇ ਅੱਲਾਹ ਤਾਲਾ ਦੀ ਜ਼ਾਤ ਤੁਹਾਡਾ ਵੀ ਖਿਆਲ ਰੱਖੇਗੀ।
ਹਾਂ
ਕਿ ਹੁਣ ਜਿਹੜਾ ਮਾੜੇ ਤੋਂ ਮਾੜਾ ਆ, ਤਗੜੇ ਤੋਂ ਤਗੜਾ, ਉਹਦਾ ਦਿਲ ਕਰਦਾ ਯਾਰ ਕੁਰਬਾਨੀ ਕਰਨ ਨੂੰ ਕਿ ਮੈਂ ਵੀ ਕੁਰਬਾਨੀ ਕਰਾਂ ਯਾਰ।
ਹਾਂ ਹਾਂਜੀ ਹਾਂਜੀ ਹਾਜੀ ਸਾਹਿਬ।
ਤੇ ਜਦੋਂ ਗੱਲ ਇਹ ਆ ਕਿ ਜਦੋਂ ਰੇਟ ਹੀ ਇੰਨੇ ਇੰਨੇ ਹੋਣੇ ਆ ਤੇ ਉਹ ਕੁਰਬਾਨੀ ਵਿਚਾਰਾ ਕਿਵੇਂ ਕਰ ਸਕਦਾ ਅਗਲਾ ਬੰਦਾ? ਤੇ ਮੈਂ ਬਾਰ-ਬਾਰ ਇਹੋ ਹੀ ਗੱਲ ਕਰਾਂਗਾ ਕਿ ਯਾਰ ਨਾ ਉਸ ਤਰ੍ਹਾਂ ਦਾ ਕੰਮ ਕਰੋ ਕਿ ਜਿਹਦੇ ਨਾਲ ਦੋਵਾਂ ਚੀਜ਼ਾਂ ਨੂੰ, ਦੋਵਾਂ ਤਰ੍ਹਾਂ ਨੂੰ ਫਾਇਦਾ ਹੋ ਜਾਵੇ। ਅਸੀਂ ਜੀ ਅੱਲਾ ਦਾ ਸ਼ੁਕਰ ਆ ਕਿ ਇਹ ਇੱਕ ਛਤਰਾ ਮੈਂ ਡੋਗਰ ਸਾਹਿਬ ਇਧਰ ਗਿਆ ਸੈਯਦ ਵਾਲੇ ਬਰਾਤ ਲੈ ਕੇ, ਉੱਥੋਂ ਅੱਲਾ ਦਾ ਸ਼ੁਕਰ ਹੈ ਮੈਨੂੰ ਅੱਲਾ ਪਾਕ ਨੇ ਬਣਾਤਾ, ਮੈਂ ਉੱਥੋਂ ਬਣ ਬਣਾ ਕੇ ਨਾ ਡਿੱਗੀ ਦੇ ਵਿੱਚ ਹੀ ਪਾ ਕੇ ਲੈ ਆਂਦਾ ਛੇ ਸੱਤ ਛੇ ਸੱਤ।
ਇਸ ਤਰ੍ਹਾਂ ਹੀ। ਹਾਂਜੀ ਹਾਜੀ ਸਾਹਿਬ। ਨਹੀਂ, ਮਾਸ਼ਾਅੱਲਾ ਪਿਆਰਾ ਹੈ। ਅੱਲਾਹ ਕਬੂਲ ਕਰੇ ਜੀ, ਅੱਲਾਹ ਕੋ।
ਬਸ ਸਭ ਤੋਂ ਵੱਡੀ ਗੱਲ ਇਹ ਕਿ ਅੱਲਾਹ ਤਾਲਾ ਦੀ ਜ਼ਾਤ ਕਬੂਲ ਕਰੇ।
ਹਾਂਜੀ, ਆਮੀਨ ਜੀ, ਆਮੀਨ।
ਇਦਾਂ ਹੀ ਗੱਲ ਹੈ ਨਾ ਜੀ?
ਹਾਂਜੀ ਹਾਂਜੀ, ਆਮੀਨ ਜੀ।
ਤੇ ਬਾਕੀ ਜੀ ਮਾੜੇ ਬੰਦੇ ਦਾ ਖਿਆਲ ਰੱਖੋ ਇਸ ਈਦ ਦੇ ਉੱਤੇ ਲਾਜ਼
ਗੱਲ ਹਾਜੀ ਸਾਹਿਬ ਸਿਰਫ ਕਬੂਲੀਅਤ ਦੀ ਹੈ ਜੀ, ਅੱਲਾਹ ਕਬੂਲ ਕਰੇ ਜੀ, ਅੱਲਾਹ ਦੇ ਰਾਹ ਵਾਸਤੇ।
ਮਾੜੇ ਬੰਦੇ ਦਾ ਲਾਜ਼ਮੀ ਖਿਆਲ ਰੱਖੋ।
ਇੰਜ ਹੀ, ਉਹ ਤੇ ਪਹਿਲੇ ਹੈ ਕਿ ਇੰਜ ਹੀ, ਇੰਜ ਹੀ।
ਕਿਉਂ ਜੀ? ਮਾੜੇ ਬੰਦੇ ਦਾ ਲਾਜ਼ਮੀ ਖਿਆਲ ਰੱਖੋ, ਕਿਉਂਕਿ ਕਈ ਇਦਾਂ ਦੇ ਘਰ ਨੇ ਕਿ ਜਿਨ੍ਹਾਂ ਨੇ ਸਿਰਫ ਅੱਜ ਦੀ ਅੱਜ ਹੀ ਗੋਸ਼ਤ ਖਾਣਾ ਹੈ, ਨਹੀਂ ਵੀ ਖਾਣਾ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕਈਆਂ ਨੇ ਦੇਣਾ ਹੀ ਨਹੀਂਗਾ।
ਕਈ ਐਸੇ ਵੀ ਜਿਹਨਾਂ ਨਹੀਂ ਵੀ ਖਾਣਾ, ਨਹੀਂ ਦੇਣਾ ਹੀ ਨਹੀਂ ਹੈ ਕਿ ਯਾਰ ਇਹਨੇ ਮੈਨੂੰ ਉੱਥੇ ਉੱਥੇ ਮੈਨੂੰ ਇਹ ਗੱਲ ਕਹੀ, ਇਹਨੂੰ ਮੈਂ ਗੋਸ਼ਤ ਹੀ ਨਹੀਂ ਘੱਲਣਾ।
ਇਸ ਕਰਕੇ ਮੈਂ ਆਪਣੇ ਗੋਸ਼ਤ ਨਹੀਂ ਘੱਲਣਾ।
ਇਹ ਬੜੇ ਇਹ ਹਿਸਾਬ ਹੈ ਨਾ।
ਸਾਰੀਆਂ ਸਭ ਤੋਂ ਵੱਡੀ ਤੇ ਚੀਜ਼ ਇਹ ਆ ਕਿ ਕੁਰਬਾਨੀ ਜਿਹੜੀ ਨਾ ਛਤਰੇ ਨੂੰ ਤੇ ਅਸੀਂ ਛੁਰੀ ਫੇਰ ਲੈਂਦੇ ਆ, ਲੇਕਿਨ ਆਪਣੀ ਅਨਾ ਦੇ ਉੱਤੇ ਅਸੀਂ ਛੁਰੀ ਨਹੀਂ ਫੇਰਦੇ।
ਹਾਂ, ਇੰਜ ਹੀ, ਇੰਜ ਹੀ,
ਇਸ ਤਰ੍ਹਾਂ ਹੀ ਗੱਲ ਹੈ ਜੀ। ਅਸੀਂ ਉਸੇ ਤਕੱਬਰ ਦੇ ਵਿੱਚ, ਗਰੂਰ ਦੇ ਵਿੱਚ, ਕੁਛ ਕਿਸੇ ਨੂੰ ਪੈਸੇ ਦਾ ਗਰੂਰ ਹੈ, ਕਿਸੇ ਨੂੰ ਭਾਈ ਆਪਣੇ ਜੀਆਂ ਦਾ ਗਰੂਰ ਹੈ, ਕਿਸੇ ਨੂੰ ਭਾਈ ਆਪਣੇ ਵੱਡੇਪਨ ਦਾ ਗਰੂਰ ਆ।
ਇਸ ਤਰ੍ਹਾਂ ਹੀ,
ਤੇ ਇਸ ਕਰਕੇ ਮੈਂ ਇਹ ਆਨਾ ਵੀ ਛੁਰੀ ਜਿਹੜੀ ਫੇਰਨੀ ਜੇ ਨਾ, ਪਹਿਲੇ ਤੇ ਪਹਿਲੇ ਆਪਣੀ ਅਨਾ ਦੇ ਉੱਤੇ ਫੇਰੋ ਯਾਰ।
ਇਸ ਤਰ੍ਹਾਂ ਹੀ।
ਕੁਰਬਾਨੀ ਤੇ ਇੱਕ ਵੇਖੋ ਜੀ ਇਬਰਾਹਿਮੀ ਜਿਹੜੀ ਸੁੰਨਤ ਇਬਰਾਹਿਮੀ ਹੈ ਨਾ, ਉਹ ਸਾਨੂੰ ਦਰਸ ਕੀ ਦਿੰਦੀ ਹੈ। ਅਸੀਂ ਇਹਦੇ ਬਾਰੇ ਸੋਚੀਏ ਕਿ ਯਾਰ ਸਾਨੂੰ ਉਹ ਦਰਸ ਕੀ ਦਿੰਦੀ ਹੈ।
ਇੰਜ ਹੀ, ਇੰਜ ਹੀ ਸਾਹਿਬ।
ਅਸੀਂ ਉਹ ਸਾਰਾ ਕੁਝ ਭੁਲਾ ਕੇ ਨਾ ਤੇ ਅਸੀਂ ਸਿਰਫ ਦਿਖਾਵੇ ਦੀ ਚੀਜ਼ ਰੱਖ ਦਿੱਤੀ ਹੈ ਕਿ ਭਾਜੀ ਯਾਰ ਨਾ ਇੰਨੇ ਊਂਠ ਆ ਗਏ ਆ, ਇੰਨੇ ਵੱਛੇ ਆ ਗਏ, ਇੰਨੇ ਬੱਕਰੇ ਆ ਗਏ ਆ, ਲੇਕਿਨ ਅਸੀਂ ਜਿਹੜਾ ਮਕਸਦ ਹੈ ਅਸਲ ਕੁਰਬਾਨੀ ਦਾ, ਉਹ ਅਸੀਂ ਸਾਰੇ ਸਾਡੇ ਸਮੇਤ ਅਸੀਂ ਭੁੱਲ ਗਏ ਹਾਂ ਸਾਰੇ।
ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ।
ਤੇ ਮੈਂ ਤੁਹਾਨੂੰ ਨਾਲ ਨਾਲ ਇਨਸ਼ਾਅੱਲਾ ਜੀ ਵਲੌਗ ਪੂਰਾ ਦਾ ਪੂਰਾ ਮੇਰਾ ਦੇਖਿਓ, ਮੇਰੇ ਨਾਲ ਸਾਰੇ ਵੀਰ ਭਰਾ ਜੁੜੇ ਰਹੋ। ਆਪਾਂ ਹੁਣ ਇਨਸ਼ਾਅੱਲਾ ਜੀ ਇਹਦੇ ਪੀਸ ਬਣਾਵਾਂਗੇ, ਤੇ ਕਿਉਂਕਿ ਅਸੀਂ ਕੁਰਬਾਨੀ ਕਰਨੇ ਆਪ ਹੀ, ਅਸੀਂ ਕਿਸੇ ਕੋਲ, ਕਿਉਂ ਜੀ ਡੋਗਰ ਸਾਹਿਬ?
ਇੰਜ ਹੀ, ਇੰਜ ਹੀ। ਅੱਲਾ ਨੇ ਹਿੰਮਤ ਦਿੱਤੀ, ਅੱਲਾ ਦਾ ਸ਼ੁਕਰ, ਅੱਲਾ ਆਪ।
ਉਮੀਦ ਹੈ ਕਿ ਇਨਸ਼ਾਅੱਲਾ ਅੱਜ ਹੀ ਕਰ ਲਵਾਂਗੇ, ਨਾ ਹੋਇਆ ਤੇ ਤੁਹਾਨੂੰ ਅਗਲੇ ਵਲੌਗ ਵੀ ਦਿਖਾਵਾਂਗੇ ਕੱਲ, ਕਿਉਂਕਿ ਇੰਨੇ ਕੁ ਜੋਗੇ ਅਸੀਂ ਹੈਗੇ ਆ, ਦੋ ਤਿੰਨ ਕਰਨ ਜੋਗੇ ਹੀ, ਲੇਕਿਨ ਅਸੀਂ ਅਜੇ ਪੰਜ ਛਤਰੇ ਪਿੱਛੇ ਪਏ ਨੇ। ਉਹ ਹੋ ਸਕਦਾ ਹੈ ਕਿ ਅਸੀਂ ਇਨਸ਼ਾਅੱਲਾ ਕੱਲ ਕਰੀਏ ਜਾਂ ਪਰਸੋਂ ਕਰੀਏ, ਤੇ ਉਹ ਜਿੱਦਾਂ ਇਨਸ਼ਾਅੱਲਾ ਆਪਾਂ ਕਰਾਂਗੇ ਉਦਾਂ ਉਦਾਂ ਤੁਹਾਡੇ ਨਾਲ ਵਲੌਗ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਜੋੜ ਕੇ ਰੱਖਾਂਗੇ। ਸਾਡਾ ਵਲੌਗ ਵੇਖਿਓ। ਕਿਉਂ ਡੋਗਰ ਸਾਹਿਬ?
ਇੰਜ ਹੀ, ਇੰਜ ਹੀ ਭਾਈ।
ਤੇ ਡੋਗਰ ਸਾਹਿਬ ਤੁਸੀਂ ਕੋਈ ਗੱਲ ਕਰਨਾ ਚਾਹੋ
ਗੱਲ ਇਹ ਹੀ ਹੈ ਕਿ ਹਾਜੀ ਸਾਹਿਬ ਆਪਣੇ ਦਿਲਾਂ ਨੂੰ ਸਾਫ਼ ਕਰ ਲੈ ਬਸ।
ਠੀਕ ਹੋ ਗਿਆ।
ਅੱਲਾ ਦੇ ਰਾਹ ਵਾਸਤੇ ਦੇਣੀ ਚਾਹੀਦੀ ਚੀਜ਼, ਇਹ ਨਹੀਂ ਦਿਖਾਵਾ ਨਹੀਂ ਹੋਣਾ ਚਾਹੀਦਾ। ਟਿਕਟੋਕ ਤੇ ਵੇਖੋ ਨਾ ਲਾਏ ਲੋਕਾਂ ਨੇ ਕਰੋੜਾਂ ਕਰੋੜਾਂ ਰੁਪਈਏ।
ਬੜਾ ਬੜਾ ਕੁਝ ਡੋਗਰ, ਇਸ ਤਰ੍ਹਾਂ ਹੀ ਗੱਲ ਹੈ। ਤੇ ਡੋਗਰ ਸਾਹਿਬ, ਆ ਜਿਹੜੇ ਆ ਜਿਹੜੇ ਲੋਕ ਨੇ, ਫਰਜ਼ ਕਰੋ ਕਿ ਹੁਣ ਆਖਣਗੇ ਵੀ ਭਾਈ ਮੇਰੇ ਤੇ ਕਰਜ਼ਾ ਆ, ਮੈਂ ਕੁਰਬਾਨੀ ਨਹੀਂ ਗੀ ਦੇਣੀ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹੈਂ ਜੀ, ਹਾਂ ਹਾਂ,
ਬਾਕੀ ਜਿਹੜਾ ਉਹ ਕੱਲ ਕਾਰੀ ਸਾਹਿਬ ਕਹਿੰਦੇ ਸੀ ਅੱਜ ਜੁਮੇ ਦੇ ਵਿੱਚ ਕਿ ਇੱਥੇ ਕੋਈ ਮੋਟਰਸਾਈਕਲ ਹੋਵੇ ਨਾ ਸੱਤਰ, ਤੇ ਉਹ ਆਂਦੇ ਵੀ ਉਹ ਲੱਖ ਰੁਪਏ ਦੀ ਹੋਵੇ, ਦੋ ਲੱਖ ਦੀ, ਤੇ ਉਹ ਲੱਖ ਦੀ ਮਿਲਦੀ ਹੋਵੇ, ਤੂੰ ਚਾਚੇ ਬਾਬੇ ਆਪਣੇ ਕਿਸੇ ਕੋਲੋਂ ਕਰ ਕਰਾ ਕੇ ਠੱਗ ਠਗਾ ਕੇ ਤੂੰ ਇਹ ਸੋਚਣਾ ਕਿ ਜਿਸ ਤਰ੍ਹਾਂ ਵੀ ਹੋ ਸਕਦਾ ਮੈਂ ਉਹ ਮੋਟਰਸਾਈਕਲ ਲੈ ਲਵਾਂ, ਹਾਲਾਂਕਿ ਉਹ ਬਾਅਦ ਚੋਂ ਦੇ ਵੀ ਦੇਣੇ ਹੁੰਦੇ ਨੇ, ਕਿਹੜੇ ਕਿਸੇ ਨੇ ਛੱਡ ਦੇਣੇ ਹੁੰਦੇ।
ਇੰਝ ਹੀ ਹੈ। ਹਾਂ, ਇੰਝ ਹੀ, ਇੰਝ ਹੀ ਹੈ, ਇੰਝ ਹੀ, ਇੰਝ ਹੀ, ਇੰਝ ਹੀ ਹੈ, ਇੰਝ ਹੀ, ਛੱਡਣੇ ਨਹੀਂ ਹੁੰਦੇ।
ਇਹੋ ਜਿਹੇ ਸਾਡਾ ਮਕਸਦ ਹੋਵੇ ਨਾ ਕਿ ਅਸੀਂ ਜੇ ਬੱਕਰਾ ਛਤਰਾ ਲੈ ਲਈਏ।
ਬਸ ਭਾਈ ਸਾਹਿਬ, ਸਾਨੂੰ ਇਹ ਪਤਾ ਨਾ ਕਿ ਯਾਰ ਮੈਂ ਛਤਰਾ ਲੈ ਕੇ ਕਰ ਸਕਦਾ ਕੁਰਬਾਨੀ, ਮੇਰੇ ਕੋਲ ਇੰਨੇ ਪੈਸੇ ਹੋ ਜਾਣਗੇ, ਮਹੀਨੇ ਨੂੰ ਦੋ ਮਹੀਨੇ ਨੂੰ ਮੈਂ ਦੇ ਸਕਦਾ। ਉਹਨਾਂ ਨੂੰ ਚਾਹੀਦਾ ਕੁਰਬਾਨੀ ਦੇਣੀ, ਜਿਹੜੇ ਕਿ ਦੇ ਸਕਦੇ ਨੇ, ਕਰਜ਼ਾ ਲਾਹ ਸਕਦੇ ਨੇ, ਉਹ ਦੇ ਸਕਦੇ ਕੁਰਬਾਨੀ।
ਯਾਰ ਯਾਰ ਜ਼ਿੰਦਗੀ ਰਹੀ, ਅੱਲਾ ਖੈਰ ਕਰੇ, ਤੇ ਬੰਦੇ ਨੇ ਦੇ ਹੀ ਦੇਣੇ ਹੁੰਦੇ ਨੇ ਪੈਸੇ ਯਾਰ, ਕੋਈ ਵੀ ਪੈਸਾ ਨਹੀਂ ਛੱਡਦਾ ਕਿਸੇ ਦਾ ਵੀ।
ਇਸ ਤਰ੍ਹਾਂ ਹੀ, ਇਸ ਤਰ੍ਹਾਂ
ਤੇ ਇਸ ਕਰਕੇ ਮੈਂ ਆਪਣੇ ਭਰਾਵਾਂ ਨੂੰ ਇਹ ਜ਼ਰੂਰ ਕਵਾਂਗਾ ਕਿ ਯਾਰ ਕੁਰਬਾਨੀ ਕਰੋ।
ਉਹ ਉਹ
ਇਹ ਕਿਸੇ ਨੂੰ ਡੋਗਰ ਸਾਹਿਬ ਸਵਾਬ ਦਾ ਪਤਾ ਚੱਲ ਜਾਵੇ ਨਾ ਇਹਦੀ ਕੁਰਬਾਨੀ ਦਾ, ਇੱਕ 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 ਵਾਲ ਦੇ ਸਾਨੂੰ ਸਵਾਬ ਮਿਲਣਾ, ਇੱਕ ਇੱਕ ਜਿੰਨੇ ਇਹਦੇ ਵਾਲ ਹੋਏ।
ਇੰਝ ਹੀ, ਇੰਝ ਹੀ ਹੈ, ਕੋਈ ਵੀ ਪਿੱਛੇ ਨਾ ਹਟੇ। ਇੰਝ ਹੀ ਹੈ, ਇਸ ਤਰ੍ਹਾਂ ਹੀ, ਇੰਝ ਹੀ।
ਤੇ ਰੋਜ਼ੇ ਮਹਿਸ਼ਰ ਜੀ ਕੁਰਾਨ ਪਾਕ ਦੇ ਵਿੱਚ, ਹਦੀਸ ਪਾਕ ਦੇ ਵਿੱਚ ਆਉਂਦਾ ਕਿ ਤੁਸੀਂ ਆਪਣੇ ਜਾਨਵਰਾਂ ਤੇ ਬਹਿ ਕੇ ਜਿਹੜਾ ਨਾ ਤੁਸੀਂ ਜਾਓਗੇ ਆਪਣੇ ਜਾਨਵਰਾਂ ਤੇ, ਉਹ ਤੁਹਾਨੂੰ ਜਾਨਵਰ ਜਿਹੜਾ ਨਾ ਉਹ ਪੁਲ ਸਰਾਤ ਤੋਂ ਤੁਹਾਨੂੰ ਜਿਹੜਾ ਨਾ ਕੱਢਣਗੇ ਇਹ ਜਾਨਵਰ ਜਿਹੜੇ ਨੇ।
ਹਾਂ ਹਾਂ, ਇਸ ਤਰ੍ਹਾਂ ਹੀ, ਹਾਂ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ, ਇੰਝ ਹੀ, ਇੰਝ ਹੀ ਭਾਈ ਸਾਹਿਬ, ਇਸ ਤਰ੍ਹਾਂ ਹੀ।
ਇਸ ਤਰ੍ਹਾਂ ਹੀ ਗੱਲ ਹੈ ਜੀ। ਤੇ ਇਸ ਕਰਕੇ ਮੈਂ ਸਾਰੇ ਭਰਾਵਾਂ ਅੱਗੇ, ਵੀਰਾਂ ਅੱਗੇ ਗੁਜ਼ਾਰਿਸ਼ ਕਰਾਂਗਾ ਕਿ ਯਾਰ ਜਿਸ ਤਰ੍ਹਾਂ ਵੀ ਨਾ ਕੁਰਬਾਨੀ ਲਾਜ਼ਮੀ ਕਰੋ। ਸਭ ਤੋਂ ਅਹਿਮ ਗੱਲ ਜਿਹੜੀ ਮੈਂ ਤੁਹਾਨੂੰ ਪੈਗਾਮ ਦੇਣਾ ਚਾਹਣਾ ਕਿ ਮੇਰੇ ਵੀਰ ਭਰਾ ਜਿਹੜੇ ਨਾ,
ਉਹ ਭਾਈ ਸਾਹਿਬ, ਮਸਲਾ ਮੇਰੇ ਇੱਕ ਜ਼ਿਹਨ ਚ ਆ ਗਿਆ।
ਜੀ ਜੀ ਦੱਸੋ।
ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਨਾ ਇੱਕ ਸਹਾਬੀ ਰਸੂਲ ਦੀ ਨਾ ਡਿਊਟੀ ਲਾਤੀ ਕਿ ਇਹ ਜਾਨਵਰ ਜਿਹੜੇ ਨਾ, ਜਿਹੜੇ ਜਿਹੜੇ ਕੁਰਬਾਨੀ ਨਹੀਂ ਕਰ ਸਕਦੇ, ਉਹਨਾਂ ਦੇ ਘਰਾਂ ਹੀ ਦੇ ਕੇ ਆਓ।
ਅੱਛਾ ਜੀ, ਅੱਛਾ ਜੀ, ਵਾਹ ਜੀ ਵਾਹ,
ਉਹ ਜੋ ਦੇ ਦੂ ਕੇ ਆ ਗਏ ਤੇ ਨਬੀ ਨੇ ਫਰਮਾਇਆ ਕਿ ਤੂੰ ਆਪਣੇ ਲਈ ਕੁਝ ਰੱਖਿਆ?
ਹਾਂਜੀ ਜੀ ਜੀ,
ਫਰਮਾਇਆ ਨਹੀਂ ਅੱਲਾ ਦੇ ਨਬੀ, ਤੁਸੀਂ ਮੈਨੂੰ ਇਹ ਕਿਹਾ ਕਿ ਫਲਾਣੇ ਫਲਾਣੇ ਦੇ ਘਰ ਦੇ ਵੰਡਿਆ, ਤੇ ਮੈਂ ਅੱਲਾ ਦੇ ਨਬੀ ਵੰਡ ਆਇਆ ਵਾਂ।
ਫਲਾਣਾ ਵੰਡਿਆ ਸਾਰਿਆਂ ਨੂੰ, ਹਾਂਜੀ
ਫਰਮਾਇਆ ਬਚਿਆ ਕੀ ਹੈ? ਫਰਮਾਇਆ ਅੱਲਾ ਦੇ ਨਬੀ ਆ ਇੱਕ ਛੋਟਾ ਜਿਹਾ ਲੇਲੀ ਦਾ ਬੱਚਾ ਬਚਿਆ।
ਜੀ ਜੀ,
ਫਰਮਾਇਆ ਇਹੀ ਕਰ ਲਾ, ਅੱਲਾ ਤੇਰਾ ਇਹ ਕਬੂਲ ਕਰ ਲੇਗਾ, ਤੇਰੇ ਤੋਂ ਇਲਾਵਾ ਹੋਰ ਕੋਈ ਨਾ ਕਰੇ ਇਹਨੂੰ।
ਬਿਲਕੁਲ ਠੀਕ ਹੈ।
ਇਹ ਕਿ ਅੱਲਾ ਜਾਣਦਾ ਨਾ ਢਿੱਡਾਂ ਦੇ ਭੇਤ, ਅੱਲਾ ਜਾਣਦਾ।
ਆ ਦਿਲਾਂ ਦੇ ਭੇਤ ਅੱਲਾਹ ਤਾਲਾ ਦੀ ਜ਼ਾਤ ਜਾਣਦੀ ਹੈ, ਅੱਲਾਹ ਦੀ ਜ਼ਾਤ,
ਕਿ ਅੱਲਾ ਦੇ ਨਬੀ ਨੇ ਸੱਲੱਲਾਹੁ ਅਲੈਹਿ ਵਸੱਲਮ ਨੇ ਇਹ ਵੀ ਨਾਲ ਹੀ ਫਰਮਾਤਾ ਕਿ ਤੇਰੇ ਇਲਾਵਾ ਕਿਸੇ ਦੀ ਨਹੀਂ ਹੋ ਸਕਦੀ ਹੋਰ।
ਹੋਰ ਨਹੀਂ ਹੋ ਸਕਦੀ ਕਿਸੇ ਦੀ।
ਹਾਂ, ਤੇ ਹੋਰ ਹੋਰ ਕੋਈ ਕਰੇ ਵੀ ਨਾ, ਜਿਵੇਂ ਅਸੀਂ ਮਸਲਾ ਸੁਣ ਲਈਏ ਕਿ ਅਸੀਂ ਅਸੀਂ ਲੈਣਾ ਯਾਰ ਇਹ ਛੇ ਮਹੀਨਿਆਂ ਦਾ ਲਿਆ ਕੇ ਕਰ ਲਵੋ, ਇਹ ਵੀ ਨਹੀਂ, ਇਹ ਸਿਰਫ ਉਹਨਾਂ ਵਾਸਤੇ।
ਜੀ ਜੀ, ਆ ਨਹੀਂ ਨਹੀਂ, ਉਹ ਤੇ ਉਹਨਾਂ ਵਾਸਤੇ ਸੀ ਨਾ। ਵੇਖੋ ਜੀ, ਉਹ ਉਹ ਉਹਨਾਂ ਦੇ ਮੂੰਹ ਚੋਂ ਜਿਹੜੀ ਆਪ ਸੱਲੱਲਾਹੁ ਅਲੈਹਿ ਵਸੱਲਮ ਦੇ ਜ਼ੁਬਾਨ ਦੇ ਮੁਬਾਰਕ ਦੇ ਵਿੱਚੋਂ ਜਿਹੜੀ ਗੱਲ ਨਿਕਲ ਜਾਣੀ ਆ, ਉਹ ਤੇ ਵੇਖੋ ਜੀ ਪੱਥਰ ਤੇ ਲਕੀਰ ਹੋ ਜਾਣੀ।
ਸੱਲੱਲਾਹੁ ਅਲੈਹਿ ਵਸੱਲਮ। ਹਾਂ, ਇੰਝ ਹੀ, ਇੰਝ ਹੀ, ਇੰਝ ਹੀ,
ਇਹ ਹਰ ਬੰਦੇ ਦਾ ਈਮਾਨ ਆ, ਦੋਵਾਂ ਜਹਾਨਾਂ ਦੇ ਵਿੱਚ ਹਰ ਬੰਦੇ ਦਾ ਈਮਾਨ ਹੈ ਜੀ ਇਹ।
ਹਾਂ, ਇੰਝ ਹੀ, ਇੰਝ ਹੀ ਜੀ,
ਤੇ ਅਲਹਮਦੁਲਿਲਾ ਆਪ ਨੇ ਵੇਖੋ ਜੀ ਜਿਹੜੀ ਗੱਲ ਕਰ ਦਿੱਤੀ, ਇਹ ਉਹਦੇ ਵਾਸਤੇ ਸੀ ਸਿਰਫ, ਜਿਹਨੇ ਵੰਡੇ ਆ ਸਿਰਫ ਉਹਦੇ ਵਾਸਤੇ ਇੱਕ ਕਾਨੂੰਨ ਸੀ।
ਹਾਂ, ਇਸ ਤਰ੍ਹਾਂ ਹੀ ਉਹਦੇ ਵਾਸਤੇ। ਉਹਨਾਂ ਇਹ ਨਹੀਂ ਕੀਤਾ ਕਿ ਮੈਂ ਚੰਗਾ ਊਂਠ ਆਪਣੇ ਘਰ ਲੈ ਜਾਵਾਂ ਤੇ ਛੋਟਾ ਕਿਸੇ ਹੋਰ ਨੂੰ ਦੇ ਦੇਣਾ,
ਹਾਂਜੀ, ਆਹ ਛੋਟਾ ਜਿਹੜਾ ਨਾ ਉਹਨਾਂ ਨੇ ਸਾਰੇ ਵੰਡ ਕੇ ਤੇ ਛੋਟਾ ਆਪਣੇ ਵਾਸਤੇ ਰੱਖ ਲਿਆ।
ਛੋਟੇ ਆਪਣੇ ਵਾਸਤੇ ਕਿ ਅੱਲਾ ਦੇ ਨਬੀ ਇਹ ਬਚਿਆ। ਫਰਮਾਇਆ ਤੁਸੀਂ ਕਰ ਲਵੇ ਤੇ ਅੱਲਾ ਤੇਰੇ ਕਬੂਲ ਕਰ ਲਵੇ।
ਵੇਖੋ ਜੀ, ਉਹਨਾਂ ਨਾਲ ਉਹਨਾਂ ਉਹ ਪਾਕ ਹਸਤੀਆਂ ਸਨ, ਉਹਨਾਂ ਦੇ ਨਾਲ ਨਹੀਂ ਰਲ ਸਕਦਾ ਕੋਈ, ਲੇਕਿਨ ਅਸੀਂ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਜ਼ਰੂਰ ਚੱਲ ਸਕਦੇ ਹਾਂ, ਕੋਸ਼ਿਸ਼ ਇਹੀ ਕਰ ਸਕਦੇ ਹਾਂ ਕਿ ਅਸੀਂ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਚੱਲੀਏ।
ਇੰਝ ਹੀ, ਇੰਝ ਹੀ, ਇੰਝ ਹੀ। ਨਸ਼ ਹਾਂਜੀ ਹਾਂਜੀ ਭਾਈ ਸਾਹਿਬ, ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਹੈ ਜੀ।
ਸਾਰੇ ਵੀਰ ਭਰਾ ਜਿਹੜੇ ਨਾ ਮੇਰੇ ਨਾਲ ਜੁੜੇ ਰਹੇ ਹੋ, ਆਪਾਂ ਤੁਹਾਨੂੰ ਇਨਸ਼ਾਅੱਲਾ ਜੀ ਇਹਨਾਂ ਦੇ ਪੀਸ ਹੁੰਦੇ ਵੀ ਵਿਖਾਵਾਂਗੇ ਤੇ ਮਾੜੇ ਬੰਦੇ ਦਾ ਲਾਜ਼ਮੀ ਖਿਆਲ ਰੱਖੋ, ਆਪਣੇ ਇਰਦ ਗਿਰਦ ਵੇਖੋ, ਜਿਸ ਬੰਦੇ ਨੇ ਕੁਰਬਾਨੀ ਨਹੀਂ ਕੀਤੀ, ਸਾਰੀਆਂ ਰੰਜਿਸ਼ਾਂ, ਸਾਰੇ ਗਮ ਭੁਲਾ ਕੇ, ਸਾਰੀਆਂ ਉਹਨਾਂ ਦੀਆਂ ਮਿੱਠੀਆਂ ਫਿੱਕੀਆਂ ਸਾਰੀਆਂ ਭੁਲਾ ਕੇ ਐਸ ਈਦ ਦੇ ਉੱਤੇ ਉਹਨਾਂ ਬੰਦਿਆਂ ਨੂੰ ਲਾਜ਼ਮੀ ਯਾਦ ਰੱਖੋ ਜਿਹੜੇ ਬੰਦੇ ਸਾਲ ਦੇ ਸਾਲ ਗੋਸ਼ਤ ਖਾਂਦੇ ਆ।
ਇੰਜ ਹੀ, ਇੰਜ ਹੀ ਸਾਹਿਬ।
ਤੇ ਅੱਲਾਹ ਪਾਕ ਦਾ ਸਭ ਨੂੰ ਜ਼ਿੰਦਗੀ ਤੰਦਰੁਸਤੀ ਰੱਖੇ।
ਆਮੀਨ ਜੀ।
ਤਮਾਮ ਵੀਰਾਂ ਨੂੰ ਇੱਕ ਵਾਰੀ ਫੇਰ ਮੇਰੀ ਤਰਫੋਂ, ਤਮਾਮ ਮੁਸਲਮਾਨਾਂ ਨੂੰ ਮੇਰੀ ਤਰਫੋਂ ਈਦ ਮੁਬਾਰਕ। ਬੜੀ ਮਿਹਰਬਾਨੀ, ਰੱਬ ਰਾਖਾ ਜੀ।